ਹਾਂਜੀ, ਮੈਂ ਖੜਾ ਪਿੰਡ ਰਛੀਨ ਜੀ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਰਛੀਨ, ਛਪਾਰ ਦਾ ਮੇਲਾ ਜਿੱਥੇ ਲੱਗਦਾ, ਤੇ ਇੱਥੇ ਘੁਲਾੜਾ ਲੱਗ ਲੱਗਿਆ ਤੇ ਗੁੜ ਤੇ ਸ਼ੱਕਰ ਲੈਣੀ ਆ ਕੋਈ ਵੀ ਚੀਜ਼। ਮਿੱਤਰਾ, ਪਹਿਲਾਂ ਗੁੜ ਦਿਖਾਈ ਕਿੱਥੇ ਆ।
ਦੇਖ ਲਓ, ਦੇਖ ਲਓ, ਦੇਖ ਲਓ।
ਚੱਲ ਪਿਆ ਆਪਣਾ ਹੁਣ ਜੁਗਾੜ ਕੇ ਬਣਾਉਣਾ ਸ਼ੁਰੂ ਕਰਨਾ ਤੁਸੀਂ। ਗੁੜ ਹੋ ਗਈ ਜੀ, ਗੁੜ ਤੋਂ ਇਲਾਵਾ ਹੋ ਗਿਆ ਜੀ ਆਪਣਾ ਆਹ ਸ਼ੱਕਰ ਹੋ ਗਈ ਜੀ, ਟਿੱਕੀ ਹੋ ਗਈ ਜੀ।
शक्कर होगी, टिक्की होगी।
ਕੋਈ ਵੀ ਚੀਜ਼ ਲੈਣੀ ਚਾਹੁੰਦੇ ਤਾਂ ਸ਼ੁੱਧ ਬਿਲਕੁਲ, ਸਫਾਈ ਬਹੁਤ ਆ ਬਾਈਆਂ ਦੀ। ਬਾਈ ਆ ਜਾਓ ਕਰਾਂ, ਇੱਥੇ ਖੜ ਦੋ ਸਾਹਮਣੇ। ਨਾਂ ਦੱਸਿਓ ਆਪਣਾ ਜੀ।
दीक्षित।
ਨੰਬਰ ਬੋਲ ਦਿਓ।
पिचहत्तर ट्रिपल जीरो पंद्रह नौ सौ सतासी।
ਇੱਕ ਮਿੰਟ ਆ, ਲੰਘ ਜਾਂਦੇ ਟਰੈਕਟਰ ਨੂੰ, ਬਾਜ ਸਾਰ ਕੇ ਨਹੀਂ ਹੋਣੀ ਫਿਰ ਆਪਣਾ ਮੈਕ ਨਹੀਂ ਆਪਾਂ ਲਿਆਏ ਅੱਜ, ਲੈਣ ਆਏ ਸੀ ਸ਼ੱਕਰ ਬਾਈ ਤੋਂ। ਨੰਬਰ ਬੋਲਿਓ ਜੀ।
पिचहत्तर ट्रिपल जीरो पंद्रह नौ सौ सतासी।
ਅੱਛਾ ਬਾਈ, ਹਜ਼ਾਰਾ ਹੱਲ ਹੋਊਗਾ ਤੁਹਾਡੇ ਕੋਲੇ, ਕੀ ਕੀ ਮਿਲੂਗਾ?
हमारे कोले टिक्की है, सिंपल गुड़ है, शक्कर है, प्योर प्योर
ਸ਼ੁੱਧ ਸ਼ੁੱਧਤਾ ਦੀ ਗਾਰੰਟੀ ਆ?
ਬਿਲਕੁਲ ਗਾਰੰਟੀ ਹੈ।
शुद्ध है, चाय नहीं फटने की।
ਹਾਂ,
कैसे उबाल दे लियो, दूध दूध में डाल लियो या चाय में डाल लियो, गारंटी है, पूरा गुड़ पक्का है, मजबूत,
ਗਾਰੰਟੀ ਹੈ ਤੁਹਾਡੀ ਵੀ।
ਜਿਵੇਂ ਹੁਣ ਵਿੱਚ ਬੰਦੇ ਮਿਲਾਵਟ ਕਰੀ ਜਾਂਦੇ ਆ ਚੀਨੀ ਵਗੈਰਾ,
ਨਹੀਂ ਨਹੀਂ ਨਹੀਂ,
मिलावट कुछ नहीं है, बिल्कुल एक नंबर।
ਪੱਕਾ ਹੋਊਗਾ ਇਹ ਗਾਰੰਟੀ?
ਇੱਕ ਕੁਇੰਟਲ ਗੁੜ ਜਾ ਰਹਾ ਹੈ।
ਓਕੇ, ਠੀਕ ਆ। ਇਹ ਫਿਰ ਗੰਨਾ ਪਿੱਛੇ ਹੀ ਇੱਥੋਂ ਲੈਂਦੇ ਹੋ?
ਗੰਨਾ ਦੇਖ ਲਓ।
लेबर गन्ना इधर से पिचासी का गन्ना है, अठारह का गन्ना है।
ਠੀਕ ਹੈ। ਸੋ ਕਿਸੇ ਵੀ ਮੇਰੇ ਮਿੱਤਰ ਪਿਆਰੇ ਨੂੰ ਪੂਰਾ ਸ਼ੁੱਧ ਗੁੜ, ਸ਼ੱਕਰ, ਟਿੱਕੀ ਵਗੈਰਾ ਚਾਹੀਦੀ ਆ ਤਾਂ ਬਾਈ ਰਛੀਨ ਪਿੰਡ ਛਪਾਰ ਦਾ ਮੇਲਾ ਜਿੱਥੇ ਲੱਗਦਾ ਉਹਦੇ ਬਿਲਕੁਲ ਨਾਲ ਆਏ ਸਾਲ ਬਾਈ ਹੁਣੀ ਲਾਉਂਦੇ ਹੁੰਦੇ ਆ। ਇੱਥੇ ਘਲਾੜਾ ਵੀ ਚੱਲਦਾ ਹੁੰਦਾ, ਰਸ ਜਿਹਨੂੰ ਰੋਹ ਵੀ ਕਹਿ ਦਿੰਦੇ ਆ।
गरम गुड़ ऐसे खिला दो,
ਸਾਰਾ ਜੁਗਾੜਮੈਂਟ ਲੱਗਿਆ ਤੇ
गरम गुड़ का कोई पैसा नहीं लेते, ऐसे ही खिला दे।
ਗਰਮ ਗੁੜ ਕੋਈ ਟੇਸਟ ਕਰਨਾ ਚਾਹਵੇ ਗਰਮ ਗੁੜ ਦਾ ਤਾਂ ਬਾਈ ਬਾਈ ਕਹਿੰਦੇ ਹਰ ਵਕਤ ਇੱਥੇ ਜਦੋਂ ਰੈਡੀ ਤਿਆਰ ਕਰਦੇ ਹੁੰਦੇ ਆ ਤਾਂ ਲਿਜਾ ਸਕਦੇ ਆ।
हाँ।
ਸੋ ਆਹ ਬਾਈਆਂ ਦਾ ਸਾਰਾ ਇੱਥੇ ਜੁਗਾੜਮੈਂਟ ਸੈੱਟ ਕਰਿਆ ਹੋਇਆ। ਆਏ ਸਾਲ ਜਿਹੜਾ ਕੋਲਡ ਸਟੋਰ ਆ ਜੰਡਾਲੀ ਵਾਲਿਆਂ ਦਾ ਰਛੀਨ, ਉਹਦੇ ਬਿਲਕੁਲ ਸਾਹਮਣੇ ਬਾਈਆਂ ਦਾ ਘਲਾੜਾ ਵਗੈਰਾ ਲੱਗਿਆ ਹੋਇਆ, ਘਲਾੜੀ ਸਾਰਾ ਲੱਗੀ ਹੋਈ ਹੈ ਤੇ ਇੱਥੇ ਗੁੜ, ਸ਼ੱਕਰ, ਟਿੱਕੀ ਜਿਹਨੇ ਵੀ ਬਈ ਕਿਸੇ ਨੂੰ ਜ਼ਰੂਰਤ ਆ ਤਾਂ ਉਹ ਲਿਜਾ ਸਕਦਾ ਜੇ। ਸ਼ੁੱਧ ਦੀ ਬਾਈ ਹੁਣੀ ਗਾਰੰਟੀ ਲੈਂਦੇ ਆ। ਚਲੋ ਮੈਂ ਵੀ ਆਏ ਸਾਲ ਲੈ ਕੇ ਜਾਂਦਾ ਹੁੰਦਾ ਇਹਨਾਂ ਤੋਂ ਗੁੜ ਵਗੈਰਾ ਤੇ ਸ਼ੱਕਰ, ਤੇ ਅੱਜ ਸਬੱਬ ਜਿਹਾ ਬਣਿਆ ਵੀਡੀਓ ਬਣਾਉਣ ਦਾ। ਤੇ ਬਾਕੀ ਬਾਈਆਂ ਦੀ ਸਫਾਈ ਬਹੁਤ ਆ, ਸਫਾਈ ਵਾਲੀ ਕੋਈ ਘਾਟ ਨਹੀਂ ਹੈਗੀ। ਬਾਈਆਂ ਨੰਬਰ ਆਪਾਂ ਉੱਪਰ ਮੈਂਸ਼ਨ ਕਰਤਾ, ਕਿਸੇ ਨੂੰ ਜ਼ਰੂਰਤ ਆ ਤਾਂ ਪਿੰਡ ਰਛੀਨ ਤੋਂ ਲਿਜਾ ਸਕਦਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।